ਸੋਹਣੇ ਡਿਜ਼ਾਈਨ ਆਏ ਆ। ਦੇਖੋ ਡਿਜ਼ਾਈਨ, ਕਿੰਨੇ ਪਿਆਰੇ ਪਿਆਰੇ ਵਰਕ ਆ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ ਇਹ।
ਲਓ ਜੀ।
ਦੇਖੋ, ਆਹ ਡਿਜ਼ਾਈਨ ਆਇਆ ਬਿਲਕੁਲ ਨਿਊ।
ਲਓ ਜੀ, ਇੱਕ ਆਹ ਆਇਆ ਮਸਲੀਨ ਦੇ ਉੱਤੇ ਸੂਟ, ਓਨਲੀ ਕਰੀਮ ਕਲਰ ਹੀ ਆਇਆ ਵਾ, ਤਿੰਨ ਪੀਸ ਆਏ ਆ, ਇੱਕੋ ਨਾਲ ਦੇ ਤਿੰਨ ਪੀਸ ਮਿਲ ਜਾਣਗੇ। ਗਲੇ ਤੇ ਵਰਕ ਦੇਖੋ, ਲੈਸ ਲੱਗੀ ਹੋਈ ਆ, ਫਰੰਟ ਤੇ ਪੈਨਲ ਵਾਲਾ ਡਿਜ਼ਾਈਨ ਆ। ਲਓ ਜੀ, ਇੱਕ ਆ ਵਾਈਟ ਸੂਟ ਆਇਆ ਵਾ, ਓਨਲੀ ਵਾਈਟ ਕਲਰ ਹੀ ਆਉਂਦਾ ਇਹ, ਕਢਾਈ ਦਾ ਕਲਰ ਚੇਂਜ ਹੋਊਗਾ। ਇੱਕ ਪਿੰਕ ਕਲਰ ਦੀ ਕਢਾਈ ਆਈ ਹੈ, ਇੱਕ ਔਰੰਜ ਕਲਰ ਦੀ ਆਈ ਹੈ। ਇਹ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾਵਾਂਗੇ।
ਕਿੰਨਾ ਪਿਆਰਾ, ਕਿੰਨਾ ਸੋਹਣਾ ਡਿਜ਼ਾਈਨ ਆ ਜੀ। ਵਰਕ ਦੇਖੋ ਕਿੰਨਾ ਸੋਹਣਾ ਹੋਇਆ।
JB silk store Jaggi Baggi ਵਾਲੇ ਅੱਜ ਤੁਹਾਡੇ ਲਈ ਬਹੁਤ ਵਧੀਆ ਵਰਾਇਟੀ ਲੈ ਕੇ ਆਏ ਆ। ਬਹੁਤ ਸੋਹਣੇ ਡਿਜ਼ਾਈਨ ਆਏ ਆ। ਦੇਖੋ ਡਿਜ਼ਾਈਨ, ਕਿੰਨੇ ਪਿਆਰੇ ਪਿਆਰੇ ਵਰਕ ਆ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ। ਆ ਦੇਖੋ, ਡਿਜ਼ਾਈਨਰ ਬੁਟੀਕ ਪੀਸ ਆਏ ਗਰਲਿਸ਼ ਲੁੱਕ ਦੇ ਵਿੱਚ, ਡਿਜ਼ਾਈਨਰ ਪੀਸ। ਇਹ ਤੁਹਾਨੂੰ ਪੀਸ ਸਾਰੇ ਆਪਾਂ ਖੋਲ ਕੇ ਦਿਖਾਵਾਂਗੇ। ਕਲਰ ਵੀ ਆਏ ਆ, ਡਿਜ਼ਾਈਨ ਵੀ ਆਏ ਆ। ਵਰਕ ਦੇਖੋ ਸਾਰਾ ਬਰੀਕੀ ਥ੍ਰੈਡ ਵਰਕ ਆ ਜੀ। ਪਾਰਟੀ ਵੇਅਰ ਸੂਟ ਆ ਕਾਟਨ ਦੇ, ਗਰਮੀਆਂ ਲਈ ਖਾਸ ਤੋਹਫੇ ਆਏ ਆ ਜੀ। ਆ ਬਿਲਕੁਲ ਨਵੇਂ ਆਰਟੀਕਲ ਆਏ ਆ ਜੀ ਇਹ। ਲਓ ਜੀ, ਆਹ ਡਿਜ਼ਾਈਨ ਆਇਆ ਬਿਲਕੁਲ ਨਿਊ, ਵੀ ਸ਼ੇਪ ਗਲਾ, ਬਹੁਤ ਸੋਹਣਾ ਵਰਕ ਆਇਆ ਵਾ। ਆ ਦੇਖੋ, ਤੁਹਾਨੂੰ ਪੀਸ ਖੋਲ ਕੇ ਦਿਖਾਵਾਂਗੇ। ਬਿਲਕੁਲ ਨਵਾਂ ਡਿਜ਼ਾਈਨ ਆਇਆ ਜੀ ਮਸਲੀਨ ਦੇ ਉੱਤੇ ਜੀ। ਲਓ ਜੀ, ਇਹ ਤੁਸੀਂ ਲੌਂਗ ਸੂਟ ਬਣਾ ਸਕਦੇ ਆ। ਲੈਸ ਲੱਗੀ ਹੈ, ਸ਼ੋਰਟ ਵੀ ਲੈਂਥ ਹੋ ਜੂਗੀ ਇਹਦੀ। ਲਓ ਜੀ, ਪੀਸ ਦੇਖੋ ਕਿੰਨਾ ਪਿਆਰਾ ਜੀ, ਫੁੱਲ ਬਾਜ਼ੂ ਨਾਲ ਦੇ ਆਇਆ ਜੀ। ਆ ਦੇਖੋ, ਫੁੱਲ ਬਾਹਾਂ ਤੇ ਨਾਲ ਵਰਕ ਹੋਇਆ ਵਾ ਔਰ ਵੀ ਸ਼ੇਪ ਗਲਾ ਜੀ। ਇਹ ਤੇ ਫਲਾਵਰ ਬਣਿਆ ਹੋਇਆ ਬਹੁਤ ਸੋਹਣਾ। ਇਹਦੇ ਕਲਰ ਦੇਖੋ, ਚਾਰ ਕਲਰ ਆਏ ਆ। ਪਿੰਕ ਕਲਰ ਆਇਆ, ਪਿਸਤਾ ਗ੍ਰੀਨ ਔਰ ਪੀਚ ਕਲਰ, ਤਿੰਨ ਕਲਰ ਆਏ ਆ ਇਹਦੇ 'ਚ। ਔਰ ਦੁਪੱਟੇ ਦਾ ਡਿਜ਼ਾਈਨ ਵੀ ਇਹਦਾ ਬਹੁਤ ਸੋਹਣਾ ਵਾ, ਨਾਲ ਇਹਦੇ ਪਲੇਨ ਬੋਟਮ ਆ। ਔਰ ਦੁਪੱਟਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਜੀ ਇਹਦਾ। ਆਹ ਲਓ ਜੀ, ਲਓ ਜੀ, ਦੁਪੱਟੇ ਦਾ ਡਿਜ਼ਾਈਨ ਦੇਖੋ, ਲੈਸ ਦੇਖੋ ਕਿੰਨੀ ਪਿਆਰੀ ਲੱਗੀ ਹੋਈ। ਡਿਜ਼ਾਈਨਰ ਦੇ ਵਿੱਚ ਸੂਟ ਆਇਆ ਜੀ ਇਹ। ਕਲਰ ਚਾਰ ਆਏ ਆ ਇਹਦੇ 'ਚ, ਪੀਚ, ਪਿੰਕ ਤੇ ਪਿਸਤਾ। ਪ੍ਰਾਈਸ ਹੈਗਾ 1140 ਰੁਪਏ ਜੀ। 1140 ਰੁਪਏ ਦੀ ਰੇਂਜ ਸੂਟ ਪੈਣਾ ਜੀ ਇਹ। ਲੋ ਜੀ, ਇੱਕ ਡਿਜ਼ਾਈਨ ਆ ਆਇਆ ਵਾ, ਬਹੁਤ ਸੋਹਣਾ ਡਿਜ਼ਾਈਨ ਆ। ਇਹਦੇ 'ਚ ਤਿੰਨ ਕਲਰ ਆਏ ਆ, ਯੈਲੋ, ਗ੍ਰੀਨ ਤੇ ਲਵੈਂਡਰ ਕਲਰ। ਇਹ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾਵਾਂਗੇ, ਯੈਲੋ ਕਲਰ, ਮਸਟਰਡ ਕਲਰ ਖੋਲ ਕੇ ਦਿਖਾਵਾਂਗੇ। ਬੇਸ ਹੈਗਾ ਇਹ ਮਸਲੀਨ ਜੀ। ਫੈਬਰਿਕ ਜਿਹੜਾ ਆਇਆ ਵਾ ਇਹ ਮਸਲੀਨ ਕਾਟਨ ਆ, ਗਰਮੀਆਂ ਲਈ ਖਾਸ ਤੋਹਫਾ ਜੀ। ਮਸਲੀਨ ਕਾਟਨ ਵੇਖੋ ਕਿੰਨੀ ਸੋਹਣੀ ਕਢਾਈ ਹੋਈ ਆ। 3 ਮੀਟਰ ਦੀ ਸਲਵਾਰ ਇਹਦੇ ਨਾਲ ਔਰ ਦੁਪੱਟਾ ਵੀ ਬਹੁਤ ਪਿਆਰਾ ਜੀ, ਮਸਲੀਨ ਦਾ ਦੁਪੱਟਾ ਇਹਦੇ ਨਾਲ। ਦੇਖੋ ਦੁਪੱਟੇ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਜੀ। ਆ ਸਾਰੇ ਦੁਪੱਟੇ ਦੇ ਵਿੱਚ ਵਰਕ ਵੀ ਹੋਇਆ ਔਰ ਫੋਰ ਸਾਈਡ ਵੀ ਕਢਾਈ ਹੋਈ, ਲੈਸ ਲੱਗੀ ਹੋਈ ਬਲੈਕ ਕਲਰ ਦੀ। ਡਿਜ਼ਾਈਨਰ ਸੂਟ ਆ, ਤਿੰਨ ਕਲਰ ਆਏ ਆ ਇਹਦੇ। ਪ੍ਰਾਈਸ ਇਹਦਾ ਹੈਗਾ 1290 ਰੁਪਏ ਜੀ। 1290 ਰੁਪਏ ਦੀ ਰੇਂਜ 'ਚ ਸੂਟ ਪੈਣਾ ਜੀ ਇਹ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ। ਲੋ ਜੀ, ਇੱਕ ਆ ਆਇਆ ਮਸਲੀਨ ਦੇ ਉੱਤੇ ਸੂਟ, ਓਨਲੀ ਕਰੀਮ ਕਲਰ ਹੀ ਆਇਆ ਵਾ, ਤਿੰਨ ਪੀਸ ਆਏ ਆ, ਇੱਕੋ ਨਾਲ ਦੇ ਤਿੰਨ ਪੀਸ ਮਿਲ ਜਾਣਗੇ। ਇਹ ਸਨੈਪ ਵਾਲਾ ਪੀਸ ਆ, ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾਵਾਂਗੇ। ਲੋ ਜੀ,
ਓਨਲੀ ਇਹ ਫੋਟੋ ਵਾਲਾ ਪੀਸ ਕਰੀਮ ਕਲਰ ਹੀ ਆਉਂਦਾ ਵਾ, ਬਾਰਡਰ ਤੇ ਲੈਸ ਲੱਗੀ ਹੋਈ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਗਰਲਿਸ਼ ਲੁੱਕ ਦੇ ਵਿੱਚ ਪੀਸ ਆਇਆ ਜੀ ਇਹ। ਆ ਦੇਖੋ, ਬਿਲਕੁਲ ਨਿਊ ਆਰਟੀਕਲ ਆ ਜੀ ਇਹ। ਜਿੰਨੀ ਵੀ ਤੁਹਾਨੂੰ ਪੀਸ ਅੱਜ ਦਿਖਾ ਰਹੇ ਆ, ਸਾਰੇ ਨਿਊ ਪੀਸ ਦਿਖਾ ਰਹੇ ਆ, ਨਵੇਂ ਪੀਸ ਆਏ ਆ। ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਫੁੱਲ ਬਾਜ਼ੂ ਤੇ ਆ ਦੇਖੋ ਵਰਕ ਹੋਇਆ, ਆ ਲੈਸ ਲੱਗੀ ਹੋਈ ਆ ਬਾਹਾਂ ਤੇ, ਔਰ ਆ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਗਲੇ ਤੇ, ਘੇਰੇ ਤੇ। ਲਓ ਜੀ, ਨਾਲ ਇਹਦੇ ਸਲਵਾਰ ਆ ਪਲੇਨ 3 ਮੀਟਰ ਦੀ, ਪਲਾਜੋ, ਸ਼ਰਾਰਾ, ਸਲਵਾਰ ਕੁਝ ਵੀ ਤੁਸੀਂ ਰੈਡੀ ਕਰਵਾ ਸਕਦੇ ਆ। ਔਰ ਦੁਪੱਟੇ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਜੀ, ਮਸਲੀਨ ਦਾ ਦੁਪੱਟਾ ਵਾ। ਬੁਟੀਕ ਪੀਸ ਆਇਆ ਜੀ, ਡਿਜ਼ਾਈਨਰ ਸੂਟ। ਪ੍ਰਾਈਸ ਇਹਦਾ ਹੈਗਾ 2210 ਰੁਪਏ ਜੀ, 2210 ਰੁਪਏ ਦੀ ਰੇਂਜ ਸੂਟ ਪੈਣਾ ਵਾ। ਨਾਲ ਇਹਦੇ ਬਹੁਤ ਸੋਹਣੀ ਲੈਸ ਲੱਗੀ ਹੋਈ ਹੈ, ਡਿਜ਼ਾਈਨਰ ਸੂਟ ਆ ਜੀ ਇਹ ਮਸਲੀਨ ਕਾਟਨ ਦਾ। ਲੋ ਜੀ, ਇੱਕ ਆਹ ਡਿਜ਼ਾਈਨ ਆਇਆ ਮਸਲੀਨ ਕਾਟਨ ਦਾ, ਬਹੁਤ ਸੋਹਣਾ ਡਿਜ਼ਾਈਨ ਹੈ ਵੀ। ਮਸਲੀਨ ਦੇ ਉੱਤੇ ਪਾਰਟੀ ਵੇਅਰ ਸੂਟ ਆਇਆ ਗਰਲਿਸ਼ ਲੁੱਕ ਦੇ ਵਿੱਚ। ਤਿੰਨ ਕਲਰ ਆਏ ਇਹਦੇ 'ਚ, ਫਰੋਜ਼ੀ, ਪਿੰਕ ਔਰ ਕਰੀਮ, ਲੈਮਨ ਕਰੀਮ ਕਲਰ। ਇਹਦੇ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾਵਾਂਗੇ। ਬਹੁਤ ਸੋਹਣਾ ਡਿਜ਼ਾਈਨਰ ਸੂਟ ਆਇਆ ਔਰਗੈਂਜ਼ਾ ਦੁਪੱਟੇ ਨਾਲ। ਫੈਬਰਿਕ ਹੈਗਾ ਇਹ ਮਸਲੀਨ ਦਾ ਜੀ, pure muslin cotton, party wear suit ਆਇਆ ਇਹ, ਗਰਲਿਸ਼ ਲੁੱਕ ਦੇ ਵਿੱਚ ਡਿਜ਼ਾਈਨ ਆ ਜੀ। ਲੋ ਜੀ, ਪੀਸ ਦੇਖੋ ਕਿੰਨਾ ਸੋਹਣਾ ਜੀ, ਗਲੇ ਤੇ ਵਰਕ ਦੇਖੋ, ਲੈਸ ਲੱਗੀ ਹੋਈ ਹੈ, ਫਰੰਟ ਤੇ ਪੈਨਲ ਵਾਲਾ ਡਿਜ਼ਾਈਨ ਆ ਔਰ ਘੇਰੇ ਤੇ ਲੈਸ ਲੱਗੀ ਹੋਈ ਆ। ਔਰ ਫਲਾਵਰ ਦੇਖੋ ਕਿੰਨੇ ਸੋਹਣੇ ਬਣੇ ਹੋਏ ਇਹਦੇ 'ਚ। ਫੁੱਲ ਬਾਜ਼ੂ ਨਾਲ ਆ, ਫੁੱਲ ਬਾਹਾਂ ਜੀ ਇਹ, ਨਾਲ ਇਹਦੇ ਔਰਗੈਂਜ਼ਾ ਦਾ ਦੁਪੱਟਾ ਵਾ। ਪ੍ਰਾਈਜ਼ ਇਹਦਾ ਆਇਆ 1660 ਰੁਪਏ ਜੀ, 1660 ਰੁਪਏ ਦੀ ਰੇਂਜ ਸੂਟ ਆਇਆ। ਦੁਪੱਟਾ ਦੇਖੋ ਕਿੰਨਾ ਸੋਹਣਾ ਔਰਗੈਂਜ਼ਾ ਦਾ, ਵਿੱਚ ਸਾਰਾ ਵਰਕ ਹੋਇਆ ਵਾ ਔਰ ਲੈਸ ਲੱਗੀ ਹੋਈ ਹੈ। ਲਓ ਜੀ, ਕਲਰ ਇਹਦੇ 'ਚ ਤਿੰਨ ਆਏ ਆ। ਪ੍ਰਾਈਜ਼ ਹੈਗਾ 1660 ਰੁਪਏ। ਕਰੀਮ ਕਲਰ ਆਇਆ ਜੀ ਇੱਕ, ਪਿੰਕ ਕਲਰ ਔਰ ਫਰੋਜ਼ੀ ਕਲਰ। ਲਓ ਜੀ, ਇੱਕ ਆਇਆ ਕਾਟਨ ਦਾ ਸੂਟ ਜੀ, ਪਿਓਰ ਕਾਟਨ ਦਾ ਕੱਪੜਾ ਜੀ, ਬਹੁਤ ਸੋਹਣੀ ਚੀਜ਼ ਆਈ ਹੈ। ਜਾਮ ਕਾਟਨ ਦੇ ਉੱਤੇ ਗਲੇ ਤੇ ਕਢਾਈ ਹੈ। ਤਿੰਨ ਕਲਰ ਆਏ ਇਹਦੇ ਵਿੱਚ, ਪਿੰਕ ਕਲਰ, ਪੀਚ ਕਲਰ ਔਰ ਫਰੋਜ਼ੀ ਕਲਰ। ਚੌਥਾ ਕਲਰ ਆ ਪੈਰਟ ਆ ਜੀ, ਇਹ ਤੁਹਾਨੂੰ ਖੋਲ ਕੇ ਦਿਖਾਵਾਂਗੇ। ਬਹੁਤ ਸੋਹਣਾ ਸੂਟ ਆਇਆ ਹੈ ਕਾਟਨ, ਪਿਓਰ ਕਾਟਨ ਦੇ ਵਿੱਚ ਪਾਰਟੀ ਵੇਅਰ ਸੂਟ ਆ, ਗਰਲਿਸ਼ ਲੁੱਕ ਦੇ ਵਿੱਚ, ਓਨਲੀ ਗਲੇ ਦਾ ਡਿਜ਼ਾਈਨ ਜੀ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ ਹੋਇਆ ਜੀ। ਔਰ ਘੇਰੇ ਤੇ ਇਹਦੇ ਲੈਸ ਲੱਗੀ ਹੋਈ ਹੈ, ਘੇਰੇ ਤੇ ਇਹਦੇ ਲੈਸ ਲੱਗੀ ਹੋਈ ਹੈ ਜੀ। ਨਾਲ ਦੁਪੱਟਾ ਇਹਦੇ ਨਾਲ ਕਾਟਨ ਦਾ ਆਇਆ ਵਾ, ਬਨਾਰਸੀ ਕਾਟਨ ਦਾ ਦੁਪੱਟਾ। ਦੇਖੋ ਦੁਪੱਟੇ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਜੀ। ਲਓ ਜੀ, ਬਨਾਰਸੀ ਕਾਟਨ ਦਾ ਸੂਟ ਆ ਇਹ। ਪ੍ਰਾਈਜ਼ ਇਹਦਾ ਹੈਗਾ 1150 ਰੁਪਏ ਜੀ, 1150 ਰੁਪਏ ਦੀ ਰੇਂਜ 'ਚ ਪੈਣਾ। ਦੁਬਾਰਾ ਫੇਰ ਇਹਦੇ ਕਲਰ ਦਿਖਾ ਦਿਓ ਜੀ ਭਾਜੀ। ਕਲਰ ਇਹਦੇ 'ਚ ਚਾਰ ਆਏ ਆ, ਪੈਰਟ ਖੁੱਲਾ ਹੋਇਆ ਜੀ, ਤਿੰਨ ਕਲਰ ਆ ਪਏ ਆ। 1150 ਰੁਪਏ ਦੀ ਰੇਂਜ ਸੂਟ ਪੈਣਾ ਜੀ ਇਹ ਪਾਰਟੀ ਵੇਅਰ ਸੂਟ ਕਾਟਨ ਦਾ। ਲੋ ਜੀ, ਇੱਕ ਆ ਵਾਈਟ ਸੂਟ ਆਇਆ ਵਾ, ਓਨਲੀ ਵਾਈਟ ਕਲਰ ਹੀ ਆਉਂਦਾ ਇਹ, ਕਢਾਈ ਦਾ ਕਲਰ ਚੇਂਜ ਹੋਊਗਾ। ਇੱਕ ਪਿੰਕ ਕਲਰ ਦੀ ਕਢਾਈ ਆਈ ਹੈ, ਇੱਕ ਔਰੇਂਜ ਕਲਰ ਦੀ ਆਈ ਹੈ। ਇਹ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾਵਾਂਗੇ। ਕਰੀਮ ਕਲਰ ਦੇ ਵਿੱਚ ਬਹੁਤ ਸੋਹਣਾ ਸੂਟ ਆਇਆ ਇਹ। ਇਹ ਵੀ ਮਸਲੀਨ ਕਾਟਨ ਆ ਜੀ, ਫੈਬਰਿਕ ਮਸਲੀਨ ਆ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਜੀ।
ਡਿਜ਼ਾਈਨਰ ਬੁਟੀਕ ਪੀਸ ਆਇਆ ਜੀ ਇਹ। ਕਢਾਈ ਦੇਖੋ ਕਿੰਨੀ ਸੋਹਣੀ ਹੋਈ, ਘੇਰੇ ਤੇ ਲੈਸ ਲੱਗੀ ਹੋਈ ਆ ਵਾਈਟ ਕਲਰ ਦੀ। ਪਾਰਟੀ ਵੇਅਰ ਸੂਟ ਆ ਜੀ। ਕਲਰ ਇਹਦੇ 'ਚ ਤੁਹਾਨੂੰ ਵਾਈਟ ਹੀ ਮਿਲੂਗਾ ਔਰ ਕਢਾਈ ਦਾ ਕਲਰ ਚੇਂਜ ਹੈਗਾ ਜੀ ਇਹਦੇ 'ਚ, ਪਿੰਕ ਕਲਰ ਤੇ ਪੀਚ ਕਲਰ। ਇੱਕ ਨਾਲ ਦੇ ਦੋ ਪੀਸ ਮਿਲ ਜਾਣਗੇ। ਦੁਪੱਟਾ ਇਹਦੇ ਨਾਲ ਔਰਗੈਂਜ਼ਾ ਦੀ, ਡਿਜ਼ਾਈਨਰ ਦੁਪੱਟਾ ਔਰਗੈਂਜ਼ਾ ਦਾ। ਬੁਟੀਕ ਪੀਸ ਆ ਜੀ ਇਹ ਗਰਲਿਸ਼ ਲੁੱਕ ਦੇ ਵਿੱਚ। ਪ੍ਰਾਈਜ਼ ਆਇਆ ਜੀ 1450 ਰੁਪਏ, 1450 ਰੁਪਏ ਦੀ ਰੇਂਜ ਸੂਟ ਪੈਣਾ ਜੀ। ਦੁਪੱਟੇ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਇੱਕ ਪਿੰਕ ਦੁਪੱਟਾ ਵਾ ਔਰ ਦੂਸਰਾ ਤੁਹਾਨੂੰ ਆ ਵੀ ਖੋਲ ਦਾਂਗੇ ਪੀਚ ਦੁਪੱਟਾ। ਲਓ ਜੀ, ਇੱਕ ਆ ਪੀਚ ਔਰਗੈਂਜ਼ਾ, ਔਰਗੈਂਜ਼ਾ ਦਾ ਦੁਪੱਟਾ ਵਾ, ਵਿੱਚ ਕਢਾਈ ਹੋਈ ਆ ਔਰ ਪ੍ਰਿੰਟ ਬਣਿਆ ਪੱਲਿਆਂ ਤੇ। ਬਹੁਤ ਸੋਹਣਾ ਸੂਟ ਆਇਆ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਪ੍ਰਾਈਸ ਹੈਗਾ 1450 ਰੁਪਏ ਜੀ। ਇੱਕ ਡਿਜ਼ਾਈਨ ਆ ਆਇਆ ਵੀ ਮਸਲੀਨ ਦੇ ਉੱਤੇ ਆਇਆ ਡਿਜ਼ਾਈਨਰ ਸੂਟ। ਚਾਰ ਕਲਰ ਆਏ ਇਹਦੇ ਚ, ਲਾਈਟ ਗ੍ਰੀਨ, ਪੀਚ, ਪਿੰਕ ਔਰ ਗ੍ਰੇ। ਇਹ 'ਚ ਤੁਹਾਨੂੰ ਗ੍ਰੇ ਕਲਰ ਆਪਾਂ ਖੋਲ ਕੇ ਦਿਖਾਵਾਂਗੇ ਜੀ। ਲਓ ਜੀ, ਆ ਦੇਖੋ ਗ੍ਰੇ ਕਲਰ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਡਿਜ਼ਾਈਨ ਆ ਜੀ। ਵਰਕ ਦੇਖੋ ਕਿੰਨਾ ਸੋਹਣਾ ਹੋਇਆ, ਘੇਰੇ ਤੇ ਲੈਸ ਲੱਗੀ ਹੋਈ ਆ ਔਰ ਉੱਪਰ ਸਾਰੇ ਪੈਨਲ ਵਾਲਾ ਡਿਜ਼ਾਈਨ ਆ। ਗਲੇ ਤੇ ਵੀ ਲੈਸ ਲੱਗੀ, ਫੁੱਲ ਬਾਜ਼ੂ ਆ ਜੀ, ਨਾਲ ਬਾਹਾਂ ਦੇ ਉੱਤੇ ਵੀ ਲੈਸ ਲੱਗੀ ਹੋਈ ਆ। ਡਿਜ਼ਾਈਨਰ ਬੁਟੀਕ ਪੀਸ ਆਇਆ ਜੀ, ਕਲਰ ਚਾਰ ਆਏ ਇਹਦੇ 'ਚ। ਪਲੇਨ ਸਲਵਾਰ ਆ ਔਰ ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਇਹਦਾ, ਪਿਓਰ ਦਾ ਦੁਪੱਟਾ ਜੀ। ਹਲੋ, ਦੁਪੱਟਾ ਦੇਖੋ ਕਿੰਨਾ ਸੋਹਣਾ ਜੀ, ਝਾਲਰ ਵਾਲੀ ਲੈਸ ਲੱਗੀ ਹੋਈ ਇਹਦੇ ਗ੍ਰੇ ਕਲਰ ਦੀ ਹੋਈ। ਚਾਰ ਕਲਰ ਆਏ ਇਹਦੇ 'ਚ, ਪਿੰਕ, ਪੀਚ, ਗ੍ਰੀਨ ਔਰ ਗ੍ਰੇ। ਪ੍ਰਾਈਸ ਇਹਦਾ ਹੈਗਾ 1140 ਰੁਪਏ ਜੀ। 1140 ਰੁਪਏ ਦੀ ਰੇਂਜ ਸੂਟ ਪੈਣਾ ਹੈ। ਬਹੁਤ ਸੋਹਣਾ ਡਿਜ਼ਾਈਨਰ ਬੁਟੀਕ ਪੀਸ ਆਇਆ ਗਰਲਿਸ਼ ਲੁੱਕ ਦੇ ਵਿੱਚ
ਜੀ। ਇਹ ਸਾਡੀ ਇੰਸਟਾਗ੍ਰਾਮ ਤੇ ਫੇਸਬੁੱਕ ਦੀ ਆਈਡੀ ਹੈ, ਇੱਥੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਆ। JB silk store ਦੇ ਨਾਂ ਤੇ ਸਾਡਾ ਪੇਜ ਬਣਿਆ ਹੋਇਆ, ਫੇਸਬੁੱਕ ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਵਾ, ਇਸ ਤੇ ਸਾਨੂੰ ਮੈਸੇਜ ਕਰਵਾ ਸਕਦੇ ਆ, ਮੈਸੇਜ ਕਰ ਸਕਦੇ ਆ 97809890 ਜੀ।
ਇਹ ਸਾਡਾ ਨੰਬਰ ਆ ਜੀ।